ਭਰੇ ਬਾਜ਼ਾਰ 'ਚ ਪੈ ਗਈਆਂ ਭਾਜੜਾਂ, ਮੁੰਡਿਆਂ ਨੇ ਕੁੱਟਿਆ ਦੁਕਾਨਦਾਰ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਪਟਿਆਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਉਸ ਵੇਲੇ ਭਾਜੜਾਂ ਮਚ ਗਈਆਂ ਜਦੋਂ 15 ਤੋਂ 20 ਨੌਜਵਾਨ ਹੱਥਾਂ ਵਿੱਚ ਡਾਂਗਾਂ ਤੇ ਹਥਿਆਰ ਲੈ ਕੇ ਭਰੇ ਬਾਜ਼ਾਰ ਵਿੱਚ ਵੜ ਗਏ ਤੇ ਭਰੇ ਬਾਜ਼ਾਰ 'ਚ ਵੜੇ ਇਹਨਾਂ ਨੌਜਵਾਨਾਂ ਨੇ ਸ਼ਰੇਆਮ ਗੁੰ'ਡਾ'ਗਰ'ਦੀ ਦਿਖਾਈ ਤੇ ਇੱਕ ਦੁਕਾਨਦਾਰ ਨੂੰ ਭਰੇ ਬਾਜ਼ਾਰ ਦੇ ਵਿੱਚ ਕੁੱਟਿਆ। ਇਸ ਦੀਆਂ ਤਸਵੀਰਾਂ CCTV ਸਾਹਮਣੇ ਆਈਆਂ, ਜਿਸ ਵਿੱਚ ਕਈ ਨੌਜਵਾਨ ਇਸ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਹਨ। ਮਾਮਲਾ ਪੂਰਾ ਕੀ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਦੀ ਪੂਰੀ ਰਿਪੋਰਟ।
ਮੇਰਾ ਨਾਮ ਵੀਰੇ ਸਰਬਜੋਤ ਸਿੰਘ ਹੈ।
ਜਿਨ੍ਹਾਂ ਨੇ ਅਟੈਕ ਕੀਤਾ, ਉਹਨਾਂ ਦੀ ਪਹਿਚਾਣ ਹੈ ਤੁਹਾਨੂੰ?
ਹਾਂਜੀ ਵੀਰੇ, ਇੱਕ ਤਾਂ ਉਹ ਹੈ ਆਪਣਾ ਖਾਲਸਾ ਮਹੱਲੇ ਵਾਲਾ ਮਾਟਾ ਕੋਲਡ ਡਰਿੰਕ ਵਾਲਾ ਦਾ ਮੁੰਡਾ ਤੇ ਦੋ ਤਿੰਨ ਮੁੰਡੇ ਹੋਰ ਆ ਉੱਥੇ ਦੇ ਧਰਮਪੁਰਾ ਬਾਜ਼ਾਰ ਦੇ, ਤੇ ਬਾਕੀ ਸਾਰੇ ਜਾਣਦੇ ਹੀ ਆ ਵੀਰੇ, ਬਾਕੀ face to face.
Mata cold drink ਵਾਲਾ ਕਿਹੜਾ ਹੋਇਆ ਜੀ?
ਮਾਟਾ ਕੋਲਡ ਡਰਿੰਕ ਖਾਲਸਾ ਮਹੱਲੇ ਵੀਰੇ, ਉਹਨਾਂ ਦੀ ਦੁਕਾਨ ਹੈ।
ਆਪਣੇ ਸਾਡੇ ਇੱਥੇ ਮਿੰਨੀ ਮਾਰਕੀਟ ਦੇ ਵਿੱਚ ਆ ਦੁਕਾਨਦਾਰ ਨੇ, ਇਹਨਾਂ ਨੇ ਸਾਨੂੰ ਫੋਨ 'ਤੇ ਦੱਸਿਆ ਸੀਗਾ ਵੀ ਇੱਦਾਂ ਕਰਕੇ ਵੀ ਮੁੰਡੇ ਇਕੱਠੇ ਹੋਏ ਨੇ ਤੇ ਵੀ ਕੋਈ ਵੀ ਹਾਦਸਾ ਹੋ ਸਕਦਾ, ਜਿਸ ਕਰਕੇ ਅਸੀਂ ਆਏ ਤੇ ਆਉਂਦਿਆਂ ਸਾਨੂੰ ਪਤਾ ਲੱਗਾ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ। ਬਾਕੀ ਜਿਹੜੀ ਆ ਇਹਨਾਂ ਨੂੰ ਜਿਹੜੇ ਕੋਈ ਸੱਟ ਫੇਟ ਜਿਹਨਾਂ ਲੱਗੀ ਆ, ਉਹ ਇਲਾਜ ਵਾਸਤੇ ਗਏ ਹੋਏ ਨੇ ਤੇ ਉਸ ਤੋਂ ਬਾਅਦ ਬਿਆਨ ਬੂਨ ਲੈ ਕੇ ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਹਨਾਂ ਵੱਲੋਂ ਅਟੈਕ ਕੀਤਾ ਗਿਆ, ਕੁਝ ਪਤਾ ਚੱਲਿਆ?
ਇਹ ਕੁਛ ਨਹੀਂ ਪਤਾ ਜੀ, ਹਜੇ ਕੋਈ ਨਾਂ ਸਾਹਮਣੇ ਨਹੀਂ ਆਇਆ ਕਿਸੇ ਦੇ।
CCTV ਦੇਖੀ ਗਈ ਹੈ, ਕਿੰਨੇ ਕੁ ਜਿਹੜੇ ਕੀ ਹੈ ਬੰਦੇ ਦੇਖ ਰਹੇ?
CCTV ਹਜੇ ਦੇਖੀ ਨਹੀਂ, ਹਜੇ ਉੱਪਰ ਪਵਾ ਰਹੇ ਨੇ, ਪੈਂਟ ਵਿੱਚ ਪਾ ਕੇ ਦੇ ਦੇਣਗੇ।